ਵਾਹਿਗੁਰੂ, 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 ਵਾਹਿਗੁਰੂ। ਸਮੂਹ ਸੰਗਤਾਂ ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨਾਲ ਸ਼ਹਿਰ ਦੀਆਂ ਸਮੂਹ ਸਿੱਖ ਸੰਗਤਾਂ ਦੇ ਲਈ ਇੱਕ ਖੁਸ਼ੀ ਵਾਲੀ ਖਬਰ ਵੀ ਹੈ ਤੇ ਨਾਲ ਸਾਰੀਆਂ ਸੰਗਤਾਂ ਨੂੰ ਬੇਨਤੀ ਵੀ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕਰਨਾਲ ਦੇ ਵਿੱਚ ਪਹਿਲੀ ਵਾਰ ਰਾਗ ਦਰਬਾਰ ਏ ਬਸੰਤ ਹੋ ਰਿਹਾ ਹੈ। ਗੁਰੂ ਸਾਧ ਸੰਗਤ ਜੀ, ਮੌਜੂਦਾ ਸਮੇਂ ਦੀ ਜਿਹੜੀ ਕੀਰਤਨ, Gurumat ਕੀਰਤਨ ਸ਼ੈਲੀ 'ਚ ਵਿਗਾੜ ਪੈਦਾ ਹੋ ਰਿਹਾ ਹੈ, ਉਸ ਵਿਗਾੜ ਨੂੰ ਦੂਰ ਕਰਕੇ ਜਿਹੜੀ ਪੁਰਾਤਨ ਕੀਰਤਨ ਦੀ Gurumat ਕੀਰਤਨ ਸ਼ੈਲੀ ਹੈ, ਉਸ ਨੂੰ ਦੁਬਾਰਾ ਪ੍ਰਗਟ ਕਰਨ ਦੇ ਲਈ ਇਹ ਰਾਗ ਦਰਬਾਰ ਇੱਕ ਬਹੁਤ ਵੱਡਾ ਉਪਰਾਲਾ ਹੈ। ਕਰਨਾਲ ਦੀਆਂ ਸਮੂਹ ਸਿੱਖ ਜਥੇਬੰਦੀਆਂ, ਸਮੂਹ ਸਿੱਖ ਸੰਸਥਾਵਾਂ, ਗੁਰੂ ਸਿੰਘ ਸਭਾ, ਸਮੂਹ ਗੁਰਦੁਆਰਾ ਕਮੇਟੀਆਂ ਦੇ ਸਹਿਯੋਗ ਦੇ ਨਾਲ ਮਿਤੀ 1 ਫਰਵਰੀ ਦਿਨ ਐਤਵਾਰ 2026 ਨੂੰ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਵਿਖੇ ਮਹਾਨ ਕੀਰਤਨ ਦਰਬਾਰ ਰਾਗ ਦਰਬਾਰ ਏ ਬਸੰਤ ਜਿਹੜਾ ਹੈ ਉਹ ਸਮਾਗਮ ਕਰਾਇਆ ਜਾ ਰਿਹਾ, ਜਿਸ ਸਮਾਗਮ ਦੇ ਵਿੱਚ ਸਿੱਖ ਕੌਮ ਦੇ ਮਹਾਨ ਕੀਰਤਨਕਾਰ, ਰਾਗਾਂ ਦੇ ਮਾਹਰ, ਰਾਗ ਕਲਾ ਸਮਰਾਟ ਉਸਤਾਦ ਭਾਈ ਗੁਰਮੀਤ ਸਿੰਘ ਜੀ ਸ਼ਾਂਤ ਆਪ ਸਿੱਖ ਸੰਗਤਾਂ ਨੂੰ ਰਾਗ ਕੀਰਤਨ ਦੇ ਰਾਹੀਂ ਗੁਰਬਾਣੀ ਨਾਲ ਜੋੜਨਗੇ। ਭਾਈ ਈਸ਼ਰ ਸਿੰਘ ਜੀ ਲੁਧਿਆਣੇ ਵਾਲੇ, ਬੀਬੀ ਦਵਨੀਤ ਕੌਰ ਜੀ ਦਿੱਲੀ, ਬੀਬੀ ਖੁਸ਼ਦੀਪ ਕੌਰ ਜੀ ਪ੍ਰੇਮ ਨਗਰ ਕਰਨਾਲ, ਹੋਰ ਵੀ ਬਹੁਤ ਸਾਰੇ ਕੀਰਤਨੀ ਜਥੇ ਨੇ ਜਿਹੜੇ ਉਹ ਰਾਗ ਦਰਬਾਰ ਏ ਬਸੰਤ ਦੇ ਵਿੱਚ ਜਿਹੜਾ ਹੈ ਉਹ ਆਪ ਸਿੱਖ ਸੰਗਤਾਂ ਨੂੰ ਗੁਰਬਾਣੀ ਨਾਲ ਨਿਹਾਲ ਕਰਨਗੇ। ਸੋ ਕਰਨਾਲ ਦੀ ਧਰਤੀ ਦੇ ਉੱਤੇ ਰਾਗ ਦਰਬਾਰ ਪਹਿਲੀ ਵਾਰ ਹੋ ਰਿਹਾ ਹੈ। ਸਾਡੀਆਂ ਸਾਰੀਆਂ ਸਿੱਖ ਸੰਗਤਾਂ ਦਾ ਇਹ ਫਰਜ਼ ਬਣਦਾ ਹੈ ਕਿ ਜਿਹੜੀ Gurumat ਦੀ ਪੁਰਾਤਨ ਕੀਰਤਨ ਸ਼ੈਲੀ ਹੈ, ਉਸ ਨੂੰ ਦੁਬਾਰਾ ਪ੍ਰਗਟ ਕਰਨ ਦੇ ਲਈ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਕਰੀਏ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, 1 ਫਰਵਰੀ ਦਿਨ ਐਤਵਾਰ 2026 ਨੂੰ 5:30 ਵਜੇ ਸ਼ਾਮ ਤੋਂ ਰਾਤ 10 ਵਜੇ ਤੱਕ ਰਾਗ ਦਰਬਾਰ ਏ ਬਸੰਤ ਕੀਰਤਨ ਦਰਬਾਰ ਹੋ ਰਿਹਾ ਹੈ। ਆਪ ਸਮੂਹ ਸੰਗਤਾਂ ਨੇ ਇਸ ਵਿੱਚ ਹਾਜ਼ਰੀਆਂ ਲਵਾਉਣੀਆਂ ਨੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਔਰ ਕਰਨਾਲ ਦੀਆਂ ਸਮੂਹ ਸਿੱਖ ਜਥੇਬੰਦੀਆਂ, ਸਮੂਹ ਸਿੱਖ ਸੁਸਾਇਟੀਆਂ, ਸੁਖਮਨੀ ਸਾਹਿਬ ਸੁਸਾਇਟੀਆਂ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਇਹ ਬੇਨਤੀ ਹੈ ਕਿ ਆਪਣੀਆਂ ਸੰਗਤਾਂ ਨੂੰ ਪ੍ਰੇਰਨਾ ਕਰੋ ਔਰ ਇਸ ਰਾਗ ਦਰਬਾਰ ਦੇ ਵਿੱਚ ਸੰਗਤਾਂ ਨੂੰ ਪਹੁੰਚਣ ਦੇ ਲਈ ਜ਼ਰੂਰ ਬੇਨਤੀਆਂ ਕਰੋ। ਸੋ ਦੁਬਾਰਾ ਫਿਰ ਬੇਨਤੀ ਹੈ, 1 ਫਰਵਰੀ ਦਿਨ ਐਤਵਾਰ 2026 ਨੂੰ ਰਾਗ ਦਰਬਾਰ ਏ ਬਸੰਤ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਕਰਨਾਲ ਵਿਖੇ ਦਿਨ ਐਤਵਾਰ 1 ਫਰਵਰੀ ਨੂੰ ਹੋ ਰਿਹਾ ਹੈ, ਰਾਤ 5:30 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ। ਆਪ ਸਮੂਹ ਸੰਗਤਾਂ ਨੇ ਹਾਜ਼ਰੀ ਲਵਾਉਣ ਦੀ ਜ਼ਰੂਰ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।